ਸਤਿ ਸ਼੍ਰੀ ਅਕਾਲ। ਨਵਾਂ ਜ਼ਮਾਨਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਥੀਓ, ਡੇਰਾ ਬਾਬਾ ਨਾਨਕ ਵਿਖੇ ਬੀ ਐਸ ਐਫ ਦੀ ਚੌਵੀਵੀਂ ਬਟਾਲੀਅਨ ਨੇ ਪਸ਼ੂਆਂ ਲਈ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ। ਆਓ ਜਾਣਦੇ ਹਾਂ ਪੱਤਰਕਾਰ ਰਮੇਸ਼ ਕੁਮਾਰ ਦੀ ਪੂਰੀ ਰਿਪੋਰਟ।
ਇਲਾਜ ਕਰਾ ਸਕਦੀ ਨੇ। ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਸੀਨੀਅਰ ਵੈਟਰਨਰੀ ਅਫਸਰ ਗੁਰਦੇਵ ਜੀ, ਉਹਨਾਂ ਨੇ ਵੀ ਨਾਲ ਸਾਡੇ ਕੈਂਪ ਲਾਇਆ। ਡਿਪਟੀ ਕਮਾਂਡੈਂਟ ਸਾਹਿਬ ਨੇ ਇੱਥੇ ਬਹੁਤ ਐਫਰਟ ਪਾਇਆ ਤੇ I am sure that it will going it is going to be successful. And ਜੋ ਵੀ ਹਮਾਰੀ ਮੱਝਾਂ ਹੈ, ਮੈਂ ਇੱਕ ਰਿਕੁਐਸਟ ਕਰਾਂਗਾ, ਇੱਥੇ ਦਾਣਾ ਮੰਡੀ ਦੇ ਨਾਲ ਸਾਡਾ ਕੈਂਪ ਲੱਗਿਆ ਹੈ। ਜੋ ਵੀ ਕਿਸੇ ਵੀ ਤਰੀਕੇ ਦੀ ਦਵਾਈ ਚਾਹੁੰਦਾ ਹੈ ਜਾਂ ਕੋਈ ਇਲਾਜ ਚਾਹੁੰਦਾ ਹੈ, ਸਾਡੇ ਬੈਸਟ ਜਿਹੜੇ ਹੈ ਵੈਟਰਨਰੀ ਡਾਕਟਰਸ ਇੱਥੇ ਪ੍ਰੈਜ਼ੈਂਟ ਹੈਗੇ ਹੈ ਤੇ ਇੱਥੇ ਆ ਕੇ ਤੁਸੀਂ ਉਹਨਾਂ ਨਾਲ ਗਾਈਡੈਂਸ ਲੈ ਸਕਦੇ ਹੋ, ਰਾਬਤਾ ਕਰ ਸਕਦੇ ਹੋ ਤੇ ਆਪਣੀ ਮੱਝਾਂ ਦਾ ਇਲਾਜ ਕਰਾ ਸਕਦੇ ਹੋ।
ਸਰ, ਇਹ ਕੈਂਪ ਕਿੰਨੇ ਦਿਨ ਚੱਲੇਗਾ ਵਾਲਾ?
ਇਹ ਕੈਂਪ ਆਪਾਂ ਵੱਖ-ਵੱਖ ਜਗ੍ਹਾ 'ਤੇ ਵੱਖ-ਵੱਖ ਕੈਂਪ ਲਗਾਵਾਂਗੇ, ਐਜ਼ ਪਰ ਨੀਡ ਇਹ ਕੈਂਪ ਲੱਗੇਗਾ। ਜੇ ਇੱਥੇ ਕੱਲ ਵੀ ਹੁੰਦੀ ਹੈ ਕਿ ਭਈ ਨੀਡ ਹੋਰ ਹੈਗੀ ਹੈ ਕਿ ਹੋਰ ਮੱਝਾਂ ਆ ਰਹੀਆਂ ਹੈ, ਤੇ ਫਿਰ ਆਪਾਂ ਇੱਥੋਂ ਕੱਲ ਵੀ ਕੰਟੀਨਿਊ ਕਰ ਸਕਦੇ ਹਾਂ।
ਸਰ, ਵੇਖਣ ਚ ਆਇਆ ਕਿ ਇੱਕ ਹੋਰ ਬੜੂ ਸਾਹਿਬ ਤੋਂ ਕੈਂਪ ਵੀ ਇੱਥੇ ਲੱਗਿਆ, ਉਹ ਪਰਮਾਨੈਂਟ ਲੱਗਿਆ, ਉਹਦੇ ਬਾਰੇ ਸਰ?
ਬਿਲਕੁਲ, ਬੜੂ ਸਾਹਿਬ ਵਾਲੇ ਵੀ ਸਾਡੇ ਬਹੁਤ ਜ਼ਿਆਦਾ ਹੈਲਪ ਕਰ ਰਹੇ ਹੈ, ਵੱਧ ਚੜ੍ਹ ਕੇ ਹੈਲਪ ਕਰ ਰਹੇ ਹੈ। ਉਹ ਵੀ ਬਿਨਾਂ ਕਿਸੇ ਫੀਅਰ ਫੇਵਰ ਕੇ ਬਹੁਤ ਅੱਛੇ ਕੈਂਪਸ ਲਗਾ ਰਹੇ ਨੇ ਤੇ ਉਹਨਾਂ ਵਾਸਤੇ ਉਹਨਾਂ ਵਾਸਤੇ ਵੀ ਮੈਂ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਕਿ ਜੋ ਵੀ ਜਾਣਾ ਚਾਹੁੰਦਾ ਹੈ, ਉੱਥੇ ਪਰਮਨੈਂਟ ਕੈਂਪ ਲੱਗਿਆ ਹੈ, ਉੱਥੇ ਜਾ ਕੇ ਤੁਸੀਂ ਇਲਾਜ ਕਰਵਾ ਸਕਦੇ ਹੋ। ਉਹ ਵੀ ਉਹਨਾਂ ਦੇ ਵੀ ਕੋਲ ਬਹੁਤ ਵਧੀਆ ਆਪਣੇ ਵੈਟਰਨਰੀ ਡਾਕਟਰਸ ਨੇ ਤੇ ਕਾਈਂਡਲੀ ਉਹਨਾਂ ਦੀ ਵੀ ਹੈਲਪ ਲੈ ਲਈ ਜਾਵੇ।
जिनको कोई बीमारी है, जिनको फीड सप्लीमेंट है, चूँकि चारे सारे जो चारा है, हरा चारा खराब हो गया है, उसको साइलेज में शिफ्ट कर रहे हैं। तो अंदर की जीआईटी के अनुसार, शिफ्ट के अनुसार उनके जीआईटी की जो प्रॉब्लम आ रही है, उससे के उससे रिलेटेड हम सप्लीमेंट दिलवा रहे हैं। जिनको न्यूट्रिशनल सप्लीमेंट चाहिए उनको दे रहे हैं, जो बीमार एनिमल्स हैं उनको ट्रीटमेंट कर रहे हैं। हमारी कोशिश है कि सारे एनिमल दुरुस्त रहें, तंदुरुस्त रहें और ये नुकसान हुआ है जो जिला का, उसको हम भरपाई कर पाए।
सर, इसके बाद
अलग अलग गांव में जाएंगे सर?
हाँ, अलग अलग जहाँ अफेक्टेड एरिया है, जहाँ ज़्यादा अफेक्टेड एरिया है, हम वहाँ जा रहे हैं।
ਜੀ, ਮੈਂ ਡਾਕਟਰ ਗੁਰਦੇਵ ਸਿੰਘ, ਸੀਨੀਅਰ ਵੈਟਰਨਰੀ ਅਫਸਰ, ਡੇਰਾ ਬਾਬਾ ਨਾਨਕ। ਤੇ ਅ, ਤੁਸੀਂ ਦੇਖ ਰਹੇ ਹੋ ਵੀ ਅ, ਅੱਜ ਸਾਡੇ ਕੋਲ ਬੀਐਸਐਫ ਦੀ ਚੌਵੀਵੀਂ ਬਟਾਲੀਅਨ, ਉਹਨਾਂ ਨੇ ਜਿੱਥੇ ਬਾਰਡਰ ਤੇ ਡਿਊਟੀ ਕਰਦੇ ਨੇ, ਅੱਜ ਸਾਡੇ ਨਾਲ ਮੋਢੇ ਦਾ ਮੋਢਾ ਲਾ ਕੇ, ਜਦੋਂ ਸ- ਇਹਨਾਂ ਨੂੰ ਪਤਾ ਲੱਗਾ ਕਿ ਸਾਡੇ ਤਹਿਸੀਲ ਦੇ ਤਕਰੀਬਨ ਵੀਹ ਹਜ਼ਾਰ ਪਸ਼ੂ ਇਸ ਹੜ੍ਹ ਦੇ ਨਾਲ ਇਫੈਕਟਡ ਨੇ, ਤੇ ਉਹਨਾਂ ਨੇ ਸਾਡੇ ਕੋਲ ਅਪਰੋਚ ਕੀਤਾ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਇਸ ਵੇਲੇ। ਔਰ ਮੈਂ ਇਹ ਦੱਸਣਾ ਚਾਹਨਾ ਕਿ ਘਨੀਏ ਕੇ ਬੇਟ ਜਿਹੜਾ ਰਾਵੀ ਤੋਂ ਪਾਰ ਆ, ਅਸੀਂ ਅਜੇ ਤੱਕ ਉੱਥੇ ਅਪਰੋਚ ਨਹੀਂ ਸੀ ਕਰ ਸਕੇ। ਸੋ ਬੀਐਸਐਫ ਦੀ ਇਹ ਟੀਮ ਸਾਡੇ ਕੋਲ ਪਹੁੰਚੀ। ਕੱਲ ਅਸੀਂ ਉੱਥੇ ਕੈਂਪ ਲਗਾ ਕੇ ਆ ਰਹੇ ਹਾਂ, ਕਿਉਂਕਿ ਸਾਨੂੰ ਇਹ ਖਬਰ ਮਿਲੀ ਸੀ ਕਿ ਸ਼ਾਇਦ ਉੱਥੇ ਐਨੀਮਲ ਸਾਰੇ ਰੁੜ ਗਏ, ਪਰ ਕੱਲ ਜਾ ਕੇ ਜਦੋਂ ਇਹਨਾਂ ਦੀ ਮਦਦ ਨਾਲ ਗਏ, ਅਸੀਂ ਉੱਥੇ ਸਾਰੇ ਪਸ਼ੂਆਂ ਨੂੰ ਦੇਖ ਕੇ ਆਏ, ਉਹਨਾਂ ਦਾ ਟ੍ਰੀਟਮੈਂਟ ਕੀਤਾ। ਤੇ ਇਹ ਸਾਰੇ ਜਦੋਂ ਔਕੜ ਦਾ ਵੇਲਾ ਚੱਲ ਰਿਹਾ, ਇੱਕ ਬੜੀ ਸਾਨੂੰ ਇੱਕ ਖੁਸ਼ੀ ਦੀ ਗੱਲ ਇਹ ਹੋਈ ਕਿ ਉੱਥੇ ਦੋ ਸੌ ਢਾਈ ਸੌ ਐਨੀਮਲ ਬਚ ਗਿਆ। ਇਹ ਸੋ ਇਹ ਸਾਰਾ ਬੀਐਸਐਫ ਦੀ ਸਪੋਰਟ ਕਰਕੇ ਪੋਸੀਬਲ ਹੋਇਆ। ਅਸੀਂ ਸਾਰੇ ਪਸ਼ੂਆਂ ਦਾ ਕੱਲ ਟ੍ਰੀਟਮੈਂਟ ਕਰਕੇ ਆਏ ਹਾਂ, ਉਹਨੂੰ ਕੱਲ ਉੱਥੇ ਫੀਡ ਵੀ ਪਹੁੰਚਾ ਕੇ ਆਏ ਹਾਂ। ਔਰ ਇਸੇ ਲੜੀ ਦੇ ਤਹਿਤ ਅਸੀਂ ਤਕਰੀਬਨ ਸਾਡੇ ਅੱਸੀ ਪਿੰਡ ਨੇ ਜਿਹੜੇ ਸਾਡੇ ਡੇਰਾ ਬਾਬਾ ਨਾਨਕ ਤਹਿਸੀਲ ਦੇ ਅਫੈਕਟਡ ਨੇ।
ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਅਸੀਂ ਅਗਲੇ ਸੱਤ ਦਿਨਾਂ ਦੇ ਵਿੱਚ ਅਸੀਂ ਪਹੁੰਚ ਕਰਕੇ ਹਰ ਪਿੰਡ ਦੇ ਵਿੱਚ ਕੈਂਪ ਲਗਾਵਾਂਗੇ। ਬੀਐਸਐਫ ਦੀ ਟੀਮ ਸਾਡੇ ਨਾਲ ਪ੍ਰੋਮਿਸ ਕਰ ਰਹੀ ਹੈ ਕਿ ਜਿੰਨਾ ਤੁਸੀਂ ਸਾਨੂੰ ਕਹੋ, ਜਿਹੜੇ ਪਿੰਡ 'ਚ ਅਪਰੋਚ ਕਰਨਾ ਚਾਹੋਗੇ, ਸਾਡੇ ਨਾਲ ਚੱਲਣਗੇ। ਸੋ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਆ। ਅੱਜ ਇਹ ਜਿਹੜੀ ਦਾਣਾ ਮੰਡੀ ਡੇਰਾ ਬਾਬਾ ਨਾਨਕ ਹੈ, ਇੱਥੇ ਇਹ ਕੈਂਪ ਪੂਰਾ ਦਿਨ ਚੱਲੂਗਾ। ਨਾਲ ਦੀ ਨਾਲ ਜਿੱਦਾਂ ਐਸਡੀਐਮ ਸਾਹਿਬ ਨੇ ਦੱਸਿਆ ਕਿ ਇਹ ਬੜੂ ਸਾਹਿਬ ਦੀ ਸਾਡੇ ਕੋਲ ਟੀਮ ਆ ਗਈ ਹੈ, ਵੈਟਰਨਰੀ ਡਾਕਟਰਸ ਦੀ, ਆਪਣੀਆਂ ਮੈਡੀਸਿਨਸ ਨਾਲ ਲੈ ਕੇ ਆਈ ਹੈ, ਉਹਨਾਂ ਦਾ ਕੈਂਪ ਇੱਥੇ ਪਰਮਾਨੈਂਟ ਚੱਲੂਗਾ। ਸੋ ਡੇਰਾ ਬਾਬਾ ਨਾਨਕ ਤਹਿਸੀਲ ਦੇ ਵਿੱਚ ਸਾਡਾ ਜਿਹੜਾ ਅੰਦਰ ਸਿਵਲ ਹਸਪੀਟਲ ਹੈ, ਉਹ ਹੋ ਗਿਆ, ਉਹ ਸਾਡਾ ਪਰਮਾਨੈਂਟ ਆਫਿਸ ਹੈ। ਕਿਸੇ ਨੂੰ ਕੋਈ ਔਕੜ ਆ, ਸਾਡੇ ਕੋਲ ਕਿਸੇ ਵੀ ਮੌਕੇ ਉੱਤੇ ਪਹੁੰਚ ਸਕਦਾ। ਬੜੂ ਸਾਹਿਬ ਦੀ ਟੀਮ ਇੱਥੇ ਦਾਣਾ ਮੰਡੀ 'ਚ ਪੱਕੀ ਬੈਠੀ ਆ ਤੇ ਬੀਐਸਐਫ ਦੀਆਂ ਟੀਮਾਂ ਇਹ ਲਗਾਤਾਰ ਸਾਡੇ ਨਾਲ ਕੈਂਪ ਲਗਾਉਂਦੀਆਂ ਰਹਿਣਗੀਆਂ। ਸੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਐਸਡੀਐਮ ਸਾਹਿਬ ਵੱਲੋਂ ਸਾਰਿਆਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।